ਇਹ ਹਾਲ ਗੇਟ ਆ।
ਨਾਮ ਦੱਸ ਕੇ ਕੀ ਗੱਲਬਾਤ ਹੋਈ?
ਮੈਂ Sukhchain Singh, civil defence post warden ਇਲਾਕੇ ਦਾ। ਪਤਾ ਲੱਗਾ ਕਿ ਹਾਲ ਗੇਟ ਅਖਬਾਰਾਂ ਵਾਲੀ ਦੁਕਾਨਾਂ 'ਚ ਅੱਗ ਲੱਗੀ ਹੈ। ਮੈਂ ਆਪਣੀ ਟੀਮ ਸਮੇਤ ਪਹੁੰਚ ਕੇ ਆ ਕੇ ਇਹਨਾਂ ਦਾ ਸਮਾਨ ਕਢਾਇਆ, ਫਿਰ ਵੀ ਅੱਗ ਤੇ ਕੰਟਰੋਲ ਨਹੀਂ ਹੋ ਸਕਿਆ। ਲੇਕਿਨ ਦੋ ਤਿੰਨ ਗੱਡੀਆਂ ਆ ਚੁੱਕੀਆਂ ਨੇ, ਦੋ ਗੱਡੀਆਂ ਹੋਰ ਆ ਰਹੀਆਂ ਨੇ। ਜਿੰਨਾ ਚਿਰ ਇਹ ਟੀਨਾਂ ਉਤਾਰ ਕੇ ਨਹੀਂ ਅਸੀਂ ਅੱਗ ਦੇਖਦੇ, ਉਹਨਾਂ ਤੋਂ ਅੱਗ ਨਹੀਂ ਬੁਝ ਸਕਦੀ, ਕੰਟਰੋਲ ਨਹੀਂ ਹੋ ਸਕਦਾ।
ਅੱਗ ਲੱਗਾ ਦਾ ਲੱਗਣ ਦਾ ਕਾਰਨ ਪਤਾ ਲੱਗ ਸਕਿਆ?
ਲੱਗਦਾ ਕੰਮ ਸਰਕਟ ਸ਼ਾਰਟ ਹੋ ਰਿਹਾ।
ਕਿੰਨੀ ਦੁਕਾਨਾਂ ਤੇ ਅੱਗ ਲੱਗੀ ਹੈ?
ਦੋ ਤਿੰਨ ਦੁਕਾਨ, ਦੋ ਤਿੰਨ ਦੁਕਾਨਾਂ ਤੇ ਆ, ਦੋਵਾਂ ਦਾ ਜ਼ਿਆਦਾ ਨੁਕਸਾਨ ਹੋ ਰਿਹਾ।
ਕਿਸ ਚੀਜ਼ ਦਾ ਕੰਮ ਸੀ?
ਇਹ ਅਖਬਾਰਾਂ ਦਾ, ਰਸਾਲਿਆਂ ਦਾ, ਨਿਊਜ਼ ਦਾ ਪੇਪਰ ਦਾ।
ਕੋਈ ਜਾਨੀ ਨੁਕਸਾਨ ਤੇ ਨਹੀਂ ਆਇਆ?
ਜਾਨੀ ਨੁਕਸਾਨ ਨਹੀਂ ਹੋਇਆ, ਸਿਰਫ ਸ਼ਾਰਟ ਸਰਕਟ ਹੋਣ ਦੇ ਕਾਰਨ ਇਹ ਅੱਗ ਲੱਗੀ ਹੈ।
ਹੁਣ ਅੱਗ ਤੇ ਕਾਬੂ ਪਾਇਆ ਗਿਆ ਤੁਹਾਡੇ?
ਅੱਗ ਦਾ ਅਜੇ ਤੱਕ ਪੂਰਾ ਕੰਟਰੋਲ ਨਹੀਂ ਹੋ ਸਕਿਆ। ਤਿੰਨ ਗੱਡੀਆਂ ਆਉਣ ਦੇ ਬਾਵਜੂਦ ਹੁਣ ਕੰਟਰੋਲ ਹੋਰ ਜਾ ਰਿਹਾ। ਜਿਨ੍ਹਾਂ ਦੇ ਟੀਮ ਉਤਾਰਾਂਗੇ, ਟੀਨਾਂ ਉਤਾਰ ਕੇ ਫਿਰ ਕਰਾਂਗੇ।
ਕਿੰਨੇ
ਮੌਕੇ ਤੇ ਗੱਡੀਆਂ ਆ ਗਈਆਂ, ਨਾਲ ਸਾਡੀ ਸਿਵਲ ਡਿਫੈਂਸ ਦੀ ਟੀਮ ਮੌਕੇ ਤੇ ਪਹੁੰਚੀ ਹੈ। ਜਾਨੀ ਨੁਕਸਾਨ ਹੋਣ ਦਾ ਕੋਈ ਚਾਂਸ ਨਹੀਂ ਹੈਗਾ। ਮੌਕੇ ਤੇ ਹੀ ਆ ਕੇ ਪਹੁੰਚੇ। ਗੱਡੀਆਂ ਚਾਰ ਗੱਡੀਆਂ ਆ ਚੁੱਕੀਆਂ ਇਹਨਾਂ ਦੀਆਂ, ਦੋ ਹੋਰ ਆ ਰਹੀਆਂ ਨੇ। ਜਿਨ੍ਹਾਂ ਨੂੰ ਅੱਗ ਨਹੀਂ ਬੰਦ ਹੁੰਦੀ, ਓਨਾ ਚਿਰ ਸਾਡੀਆਂ ਗੱਡੀਆਂ ਨਹੀਂ ਜਾਣਗੀਆਂ।
ਆਹੋ ਵੀ ਅਖਬਾਰਾਂ ਦੀ ਦੁਕਾਨ 'ਚ ਅੱਗ ਲੱਗੀ ਸ਼ਾਰਟ ਸਰਕਟ ਕਰਕੇ। ਹੁਣ ਕਲੀਅਰਲੀ ਕੀ ਆ, ਹੁਣ ਟੈਕਨੀਕਲ ਦੇ ਦੱਸਣਗੇ ਉਹਨਾਂ ਦੇ ਇੰਸਪੈਕਟਰ ਸਾਹਿਬ ਜਿਹੜੇ ਹੈਗੇ ਆ। ਹਾਂ, ਹੁਣ ਤਾਂ ਨਾਰਮਲ ਹੋ ਗਿਆ, ਉਹਨਾਂ ਨੇ ਕਾਬੂ ਪਾ ਲਿਆ ਵਾ। ਆਏ ਦੋ ਗੱਡੀਆਂ ਲੱਗੀਆਂ, ਪਿੱਛੋਂ ਵੀ ਉਹਨਾਂ ਨੇ ਟਰਾਈ ਕੀਤੀ ਹੈ। ਹਾਂ, ਨੁਕਸਾਨ ਤੇ ਹੁਣ ਜਿਹੜਾ ਮਾਲਿਕ ਆ ਉਹਦੇ ਬਿਆਨਾਂ ਤੇ ਹੀ ਹੋਊਗਾ ਵੀ ਹਾਂ ਵੀ ਕਿੰਨਾ ਕੁ ਹੈਗਾ।
ਕਿੰਨਾ ਕੰਮ ਕਰਦੇ।
ਦਸ ਪੰਦਰਾਂ ਤੋਂ ਵੀਹ ਦਿਨ ਹੋ ਗਏ ਉਹਨਾਂ ਨੂੰ ਕਹਿੰਦੇ ਰਹੇ ਕੰਪਲੇਂਟ, ਕਰੰਟ ਮਾਰਦਾ ਸ਼ਟਰ, ਕਰੰਟ ਮਾਰਦਾ, ਫਿਰ ਵੀ ਨਹੀਂ ਕੋਈ ਆਉਂਦਾ, ਕੋਈ ਸੁਣਾਈ ਨਹੀਂ ਕਰਦੇ।
ਕਰੰਟ ਪੈਂਦਾ ਹੈ।
ਕੀ ਕਰ
ਰੋਜ਼ ਹੀ ਉਤੋਂ ਸਰਕਟ ਸ਼ਾਰਟ ਹੋਇਆ, ਤਾਰਾਂ ਨੰਗੀਆਂ, ਉਹਨਾਂ ਕੰਪਲੇਂਟ ਕਰਨ ਵਾਸਤੇ ਆਉਂਦੇ ਹਾਂ। ਤੇ ਹੁਣ ਉਹਨਾਂ ਨੂੰ ਚੰਡੀਗੜ੍ਹ ਵੀ ਕਰਕੇ ਭੇਜਿਆ, ਇੱਥੇ ਵੀ ਕੰਪਲੇਂਟ ਕੀਤੀ, ਪਰ ਆਉਂਦੇ। ਹਾਂਜੀ ਹਾਂਜੀ, ਉਹ ਤਾਰ ਸ਼ਾਰਟ ਹੋਈ ਜੀ ਉੱਪਰੋਂ, ਮੇਨ ਤਾਰ ਜਿਹੜੀ ਟੀਨਾਂ ਤੋਂ ਲੰਘਦੀ ਹੈ। ਮੈਂ ਕਿੰਨੇ ਇੱਕ ਵਾਰੀ ਮਹੀਨਾ ਹੋ ਗਿਆ ਜੀ, ਮਹੀਨਾ ਇੱਕ ਮਹੀਨਾ ਹੋ ਗਿਆ ਜੀ ਕਰਦਿਆਂ ਨੂੰ ਕੰਪਲੇਂਟ।
ਨਲਾਇਕੀ ਕਿਹਦੀ ਸਮਝਦੇ ਆ ਇਹਦੇ ਵਿੱਚ?
ਹਾਂਜੀ, ਬ- ਬਿਜਲੀ ਵਾਲਿਆਂ ਵੀ ਆਏ ਨਹੀਂ।
ਨਲਾਇਕੀ ਕਿਹਦੀ ਸਮਝਦੇ ਹੋ?
ਅੱਜ ਦਿਨ ਦਾ ਕੰਮ ਹੈਗਾ, ਅਗਰ ਰਾਤ ਦਾ ਹੁੰਦਾ ਤੇ ਕੀ ਕਰਨਾ ਸੀ, ਸਾਰੇ ਖੋਖੇ ਚੱਲ ਜਾਣੇ ਆ।
ਹੁਣ ਕਿੰਨੀ ਦੁਕਾਨਾਂ ਦਾ ਨੁਕਸਾਨ ਹੋਇਆ ਜੀ?
ਇੱਕ ਦੁਕਾਨ ਨੂੰ ਹੀ ਆਇਆ ਹਲੇ ਜੀ।
ਪੰਦਰਾਂ ਵੀਹ ਦਿਨ ਹੋ ਗਏ ਸਾਡੀ ਬੱਤੀ ਚਲੀ ਗਈ ਸੀ। ਮੈਂ ਕੰਪਲੇਂਟ ਕੀਤੀ ਕਿ ਸਾਡੀ ਬੱਤੀ ਗਈ ਹੋਈ ਹੈ। ਇਹਨਾਂ ਦੇ ਦੋ ਬੰਦੇ ਸ਼ਾਮ ਨੂੰ ਸੱਤ ਵਜੇ ਆਏ ਨੇ, ਆ ਕੇ ਇਹਨਾਂ ਨੇ ਬੱਤੀ ਠੀਕ ਕਰ ਦਿੱਤੀ ਆ। ਔਰ ਮੈਂ ਕਿਹਾ ਕਿ ਉੱਥੇ ਕਹਿੰਦੇ ਕੁਛ ਨਹੀਂ ਹੈ, ਤਾਰ ਲੀਕ ਕਰਦੀ ਪਈ ਸੀ। ਮੈਂ ਕਿਹਾ ਠੀਕ ਹੈ, ਤਾਰ ਲੀਕ ਦੀ, ਪਰ ਕਿ ਸਾਡੇ ਸ਼ਟਰ 'ਚ ਵੀ ਕਰੰਟ ਹੈ। ਇਹਨਾਂ ਨੇ ਉਹ ਲਗਾਇਆ, ਕਹਿੰਦੇ ਕੁਛ ਕਰੰਟ ਨਹੀਂ ਹੈਗਾ। ਅਗਲੇ ਦਿਨ ਇਹ ਚਲੇ ਗਏ ਨੇ, ਫਿਰ ਕਰੰਟ ਉਹਨਾਂ ਨੂੰ ਵੀ ਪਿਆ, ਸਾਨੂੰ ਵੀ ਪਿਆ ਕਰੰਟ, ਲੇਕਿਨ ਕੋਈ ਸੁਣਵਾਈ ਨਹੀਂ। ਨਾ ਇਹਨਾਂ ਕੋਲ ਟੇਪ ਹੈਗੀ, ਬਿਜਲੀ ਵਾਲਿਆਂ ਕੋਲ ਤਾਂ ਟੇਪ ਤੱਕ ਨਹੀਂ ਲਗਾਉਂਦੇ ਆ।
ਨਹੀਂ, ਸ਼ਾਰਟ ਸਰਕਟ ਦੇ ਨਾਲ ਅੱਗ ਲੱਗੀ ਆ?
ਮੈਨੂੰ ਤਾਂ ਇਦਾਂ ਹੀ ਲੱਗਦਾ ਸ਼ਾਰਟ ਸਰਕਟ ਨਾਲ ਲੱਗੀ ਆ।
ਗਲਤੀ ਕਿਹਦੀ ਮੰਨਦੇ ਜੇ?
ਕਾਫੀ ਦਿਨਾਂ ਤੋਂ ਕਾਫੀ ਦਿਨਾਂ ਤੋਂ ਗਲਤੀ ਹੈ ਇਹਨਾਂ ਦੀ, ਪ੍ਰਸ਼ਾਸਨ ਦੀ ਗਲਤੀ ਹੈ, ਡਿਪਾਰਟਮੈਂਟ ਬਿਜਲੀ ਬੋਰਡ ਵਾਲਿਆਂ ਦੀ ਗਲਤੀ ਹੈ।
ਬਿਜਲੀ ਬੋਰਡ ਵਾਲੇ ਲਾਪਰਵਾਹੀ ਹੈ ਜੀ ਇਹਨਾਂ ਦੀ। ਕੰਪਲੇਂਟ ਦੇਣ ਤੋਂ ਬਗੈਰ ਤਾਂ ਕੋਈ ਨਹੀਂ ਆਇਆ ਜੀ ਇਹਨਾਂ ਦਾ।
ਕੰਪਲੇਂਟ ਕੀਤੀ ਤੁਹਾਡੇ ਵੱਲੋਂ?
ਕੰਪਲੇਂਟ ਜਦੋਂ ਸ਼ਟਰਾਂ 'ਚ ਕਰੰਟ ਆਂਦਾ ਇਹ ਕੀਤੀ ਸੀ। ਹੁਣ ਅੱਜ ਉਹ ਕਿਉਂ ਆਇਆ ਉੱਥੇ, ਕਿਉਂ ਅੱਗ ਲੱਗੀ ਆ, ਨਹੀਂ ਸਾਨੂੰ ਪਤਾ।
ਕਿੰਨੇ ਦਿਨ ਹੋ ਗਏ ਕੰਪਲੇਂਟ ਕੀਤੇ ਨੂੰ?
ਪੰਦਰਾਂ ਵੀਹ ਦਿਨ ਹੋ ਗਏ ਇਸ ਗੱਲ ਨੂੰ।
ਤੁਹਾਡਾ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਤੇ ਵੇਖ ਲਓ, ਤੁਹਾਡੇ ਸਾਹਮਣੇ ਹੀ ਆ। ਅਗਲੇ ਦੀ ਦੁਕਾਨ ਖਾਕ ਹੋ ਗਈ ਸਾਰੀ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਸਾਰੇ ਲੱਗੇ ਹੋਏ ਆ ਜੀ। ਵੇਖ ਲਓ ਵਿਚਾਰੇ ਦਾ ਕਿੰਨਾ ਨੁਕਸਾਨ ਹੋਇਆ, ਕੌਣ ਭਰਪਾਈ ਕਰੇਗਾ ਇਹਦੀ?
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਪ੍ਰਸ਼ਾਸਨ ਕੋ ਕਰਦੇ ਆ ਕਿ ਜਿੰਨੀਆਂ ਤਾਰਾਂ ਨੰਗੀਆਂ ਨੇ, ਇਹਨਾਂ ਨੂੰ ਸਾਰਿਆਂ ਨੂੰ ਸਹੀ ਤਰੀਕੇ ਨਾਲ ਬੰਨਿਆ ਜਾਏ, ਇਹਨਾਂ ਉੱਤੇ ਟੇਪਿੰਗ ਕੀਤੀ ਜਾਵੇ। ਕਿਆ ਇਹਨਾਂ ਕੋਲ ਟੇਪ ਤੱਕ ਨਹੀਂ ਹੁੰਦੀ ਲਗਾਉਣ ਵਾਸਤੇ?
ਪਰ ਲਗਾਤਾਰ ਹੀ ਨਹੀਂ ਦੁਕਾਨਾਂ ਨੇ, ਅਖਬਾਰਾਂ ਦਾ ਕੰਮ, ਅਖਬਾਰਾਂ ਪਈਆਂ, ਹੋਰ ਵੀ ਵੱਡਾ ਨੁਕਸਾਨ ਹੋ ਸਕਦਾ।
ਬਹੁਤ ਜ਼ਿਆਦਾ ਹੋ ਸਕਦਾ। ਜੇ ਰਾਤ ਨੂੰ ਅੱਗ ਲੱਗਦੀ, ਸਾਰੇ ਖੋਖੇ ਸੜ ਕੇ ਸੁਆਹ ਹੋ ਜਾਣੇ ਸੀ।
ਕਿੰਨੀਆਂ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਲੱਗ ਗਈਆਂ ਜੀ?
ਆਹ ਦੇਖੋ, ਦੋ, ਇੱਕ ਗੱਡੀ ਇੱਥੇ ਆਈ ਹੈ, ਇੱਕ ਗੱਡੀ ਪਿੱਛੇ ਗਈ, ਦੋ ਗੱਡੀਆਂ ਆਈਆਂ ਨੇ। ਹੁਣ ਹੁਣ ਅੱਗ ਬੁੱਝੀ, ਪਰ ਅਜੇ ਵੀ ਕੋਈ ਸਮਝ ਨਹੀਂ ਆ ਰਹੀ ਕਿ ਹੁੰਦਾ ਕੀ ਪਿਆ।
ਹੁਣ ਅੱਗ ਬੁਝ ਗਈ ਜੀ?
ਮੇਰਾ ਨਾਮ ਪ੍ਰਵੀਨ ਸਹਿਗਲ ਹੈ ਜੀ।
ਅੱਜ ਜਿਹੜੀ ਅੱਗ ਲੱਗੀ, ਕੀ ਕਾਰਨ ਅੱਗ ਲੱਗੀ?
ਸਾਨੂੰ ਅੱਗ ਲੱਗਣ ਦਾ ਕਾਰਨ ਕੋਈ ਨਹੀਂ ਪਤਾ ਲੱਗਾ ਅਜੇ ਤੱਕ। ਨਾਲ ਦੀ ਦੁਕਾਨ ਹੈ ਸਾਡੇ, ਉਹਨੇ ਆ ਕੇ ਕਿਹਾ ਕਿ ਧੂੰਆਂ ਨਿਕਲਦਾ ਪਿਆ ਵਾ। ਦੁਬਾਰਾ ਫਾਇਰ ਬ੍ਰਿਗੇਡ ਦਾ ਨੰਬਰ ਲੱਭਾ, ਫਾਇਰ ਬ੍ਰਿਗੇਡ ਦਾ ਨੰਬਰ ਨਹੀਂ ਲੱਭਾ।
ਸਾਗਰ ਸਾਹਿਬ ਨੂੰ ਛੱਡੋ, ਉੱਤੇ ਪਾਣੀ ਪਵਾ।
ਡੋਨ ਨੂੰ ਫੋਨ ਕੀਤਾ, ਡੋਨ ਨੇ ਦੁਬਾਰਾ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤਾਂ ਫਾਇਰ ਬ੍ਰਿਗੇਡ ਆਈ ਆ।
ਉਹ ਦੇਖੋ, ਉਹ ਦੇਖੋ ਧੂੰਆਂ।
ਫਾਇਰ ਬ੍ਰਿਗੇਡ ਆਉਣ ਤੋਂ ਬਾਅਦ ਵੀ ਇਹਨਾਂ ਨੂੰ ਕੋਈ ਰਸਤਾ ਨਹੀਂ ਲੱਭਦਾ ਪਿਆ। ਕੀ ਕਰਨਾ ਚਾਹੀਦਾ? ਇਹਨਾਂ ਨੂੰ ਵੇਖਣਾ ਚਾਹੀਦਾ ਕਿ ਅੱਗ ਲੱਗੀ ਹੈ, ਜੋ ਦਾ ਜਲਦੀ ਤੋਂ ਜਲਦੀ ਸਮਾਧਾਨ ਕੀਤਾ ਜਾਵੇ, ਲੇਕਿਨ ਇਹਨਾਂ ਕੋਲ ਕੁਝ ਨਹੀਂ ਹੋ ਰਿਹਾ।
ਹੁਣ ਕਿੰਨੀ ਦੁਕਾਨਾਂ ਤੇ ਅੱਗ ਲੱਗੀ ਹੈ?
ਅਜੇ ਤੇ ਵੇਖੋ ਹਾਲਾਤ ਇਹੋ ਜਿਹੇ ਬਹੁਤ ਮਾੜੇ, ਸਾਡੀ ਦੁਕਾਨ ਵੀ ਲੱਗਦਾ ਪਿਆ ਕਿ ਨਾਲ ਟੱਚ ਗਈ ਆ, ਕਿਉਂਕਿ ਪਤਾ ਨਹੀਂ ਕੋਈ ਆਪਣਾ ਕੁਝ ਨਹੀਂ ਲੱਗਦਾ ਪਿਆ।
ਕੋਈ
ਕਾਰਨ ਪਤਾ ਲੱਗਾ ਅੱਗ ਲੱਗ?
ਕਾਰਨ ਕੋਈ ਨਹੀਂ ਪਤਾ ਲੱਗਾ ਜੀ, ਕੋਈ ਕਾਰਨ ਦੀ ਵਾਰੀ ਪੂਰੀ ਸਾਰੀ ਕੋਈ ਅੱਗ ਲੱਗੀ ਕੀ ਹੈ, ਕੋਈ ਨਹੀਂ ਪਤਾ ਲੱਗਾ।
ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਮੌਕੇ ਤੇ ਆ ਗਈਆਂ ਸੀ ਜੀ?
ਮੌਕੇ ਤੇ ਡੋਨ ਨੇ ਬੁਲਾਈਆਂ ਵਾ, ਆਉਣ ਤੋਂ ਬਾਅਦ ਵੀ ਇਹਨਾਂ ਕੋਲ ਕੋਈ ਅਰੇਂਜਮੈਂਟ ਨਹੀਂ ਹੋ ਰਿਹਾ।
ਹੁਣ ਟੋਟਲ ਕਿੰਨੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇਸ ਟਾਈਮ?
ਗੱਡੀਆਂ ਤਿੰਨ ਚਾਰ, ਤਿੰਨ ਗੱਡੀਆਂ ਆ ਗਈਆਂ, ਦੋ ਗੱਡੀਆਂ ਆ ਗਈਆਂ, ਦੋ ਗੱਡੀਆਂ ਆ ਗਈਆਂ ਜੀ।
ਸਾਗਰ ਸਾਹਿਬ।